ਅੱਜ ਸੋਸ਼ਲ ਮੀਡੀਆ ਤੇ ਇੱਕ ਖਬਰ ਵਾਇਰਲ ਹੋ ਰਹੀ ਹੈ ਕਿ ਅਮਰਗੜ੍ਹ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਜਸਵੰਤ ਸਿੰਘ ਗੱਜਣਮਾਜਰਾ, ਉਹਨਾਂ ਨੂੰ ਜੇਲ੍ਹ ਦੇ ਵਿੱਚ ਵੀਆਈਪੀ ਸਹੂਲਤਾਂ ਜਿਹੜੀਆਂ ਵਾ ਉਹ ਮਿਲ ਰਹੀਆਂ ਵਾ। ਗੱਜਣਮਾਜਰਾ ਦੇ ਉੱਪਰ 40 ਕਰੋੜ ਦਾ ਗਬਨ ਦਾ ਕੇਸ ਆ। ਸੀਬੀਆਈ ਨੇ ਵੀ ਕੇਸ ਰਜਿਸਟਰ ਕੀਤਾ ਹੋਇਆ ਤੇ ਈਡੀ ਨੇ ਵੀ ਕੇਸ ਰਜਿਸਟਰ ਕੀਤਾ ਹੋਇਆ ਵਾ। ਈਡੀ ਨੇ ਉਹਨਾਂ ਨੂੰ ਨਵੰਬਰ ਦੇ ਵਿੱਚ, ਪਿਛਲੇ ਨਵੰਬਰ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਔਰ ਪਹਿਲੋਂ ਥੋੜ੍ਹੀ ਦੇਰ ਉਹ ਈਡੀ ਦੀ ਕਸਟਡੀ 'ਚ ਰਹੇ ਤੇ ਫਿਰ ਉਹਨਾਂ ਨੂੰ ਦਸੰਬਰ ਦੇ ਵਿੱਚ ਜੁਡੀਸ਼ੀਅਲ ਰਿਮਾਂਡ ਮਿਲ ਗਿਆ ਔਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ। ਫਿਰ ਚੁੱਪ ਚਪੀਤੇ ਪਤਾ ਲੱਗਾ ਕਿ ਉਹ ਸ਼ਾਇਦ ਜੇਲ੍ਹ ਤੋਂ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਹੋ ਗਏ। ਮਈ 10-11 ਨੂੰ ਸ਼ਾਇਦ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਕਾਰਡੀਓਲੋਜੀ ਡਿਪਾਰਟਮੈਂਟ 'ਚ ਦਾਖਲ ਹੋਏ, ਜਿੱਥੇ ਉਹਨਾਂ ਨੂੰ ਬਹੁਤ ਸਹੂਲਤਾਂ ਮਿਲੀਆਂ। ਏਅਰ ਕੰਡੀਸ਼ਨਡ ਵਾਰਡ ਦੇ ਵਿੱਚ ਕਮਰਾ ਉਹਨਾਂ ਨੂੰ ਦਿੱਤਾ ਗਿਆ ਔਰ ਉੱਥੇ ਮਹੀਨਾ ਕੁ ਰਹੇ ਉਹ। ਔਰ ਜਦੋਂ ਉੱਥੋਂ ਡਿਸਚਾਰਜ ਕੀਤੇ ਗਏ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਯੂਰੋਲੋਜੀ ਡਿਪਾਰਟਮੈਂਟ ਦੇ ਕਮਰੇ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਇਹ ਦੋਵੇਂ ਉਹ ਡਿਪਾਰਟਮੈਂਟਸ ਨੇ ਜਿੱਥੇ ਏਸੀ ਦੀ ਸਹੂਲਤ ਜਿਹੜੀ ਆ ਉਹ ਹੈ। ਇਹ ਵੀ ਪਤਾ ਲੱਗਾ ਵਾ ਕਿ ਜਿਹੜੇ ਮੈਡੀਕਲ ਸੁਪਰਡੈਂਟ ਨੇ ਹਸਪਤਾਲ ਦੇ, ਡਾਕਟਰ HS ਰੇਖੀ, ਇਸ ਦਰਮਿਆਨ ਉਹਨਾਂ ਵੀ ਅਸਤੀਫਾ ਦੇ ਦਿੱਤਾ। ਹੁਣ ਉਹਨਾਂ ਅਸਤੀਫਾ ਕਿਸੇ ਨਿੱਜੀ ਕਾਰਨ ਕਰਕੇ ਦਿੱਤਾ ਵਾ ਜਾਂ ਇਸ ਕੇਸ ਕਰਕੇ ਕਿ ਇਸ ਐਮਐਲਏ ਨੂੰ, ਇਸ ਵਿਧਾਇਕ ਨੂੰ ਖਾਸ ਸਹੂਲਤਾਂ ਨਹੀਂ ਮਿਲਣੀਆਂ ਚਾਹੀਦੀਆਂ, ਇਹਦੇ ਬਾਰੇ ਕੋਈ ਪੁਸ਼ਟੀ ਨਹੀਂ ਹੋ ਸਕੀ। ਲੇਕਿਨ ਜੋ ਗੱਲ ਬਾਹਰ ਆਈ ਆ ਉਹ ਇਹੋ ਹੀ ਆ ਕਿ ਸ਼ਾਇਦ ਉਹਨਾਂ ਨੇ ਇਤਰਾਜ਼ ਵਜੋਂ ਅਸਤੀਫਾ ਦਿੱਤਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਆਈਪੀ ਸਹੂਲਤਾਂ ਵਾ ਉਹ ਕਿਉਂ ਇਸ ਸ਼ਖਸ ਨੂੰ ਦਿੱਤੀਆਂ ਜਾ ਰਹੀਆਂ ਵਾ। ਇਹਦੇ ਬਾਰੇ ਮਨਿਕ ਗੋਇਲ, ਜਿਹੜੇ ਆਰਟੀਆਈ ਐਕਟਿਵਿਸਟ ਨੇ, ਬਹੁਤ ਅੱਛਾ ਕੰਮ ਕਰ ਰਹੇ ਨੇ, ਸਰਕਾਰ ਬਾਰੇ ਉਹਨਾਂ ਨੇ ਬਹੁਤ ਸਾਰੇ ਖੁਲਾਸੇ ਕੀਤੇ ਆ। ਉਹਨਾਂ ਨੇ ਇਹਦੇ ਬਾਰੇ ਇਹ ਗੱਲ ਜਿਹੜੀ ਆ ਬਾਹਰ ਆਈ ਆ ਔਰ ਹੁਣ ਕੁਝ ਅਖਬਾਰਾਂ ਵੀ ਇਸ ਗੱਲ ਨੂੰ ਸ਼ੇਅਰ ਕਰ ਰਹੀਆਂ ਵਾ। ਇਸ ਗੱਲ ਤੇ ਇਸ ਕਰਕੇ ਵੀ ਹੈਰਾਨੀ ਹੁੰਦੀ ਆ ਵੀ ਇਹ ਸਭ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਆ। ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਉਹੀ ਸਰਕਾਰ ਆ ਜਦੋਂ ਸੱਤਾ 'ਚ ਆਏ ਤੇ ਜੂਨ 2022 ਦੇ ਵਿੱਚ ਜੇਲ੍ਹ ਦੇ ਮੰਤਰੀ ਹਰਜੋਤ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਇਹ ਮਸਲਾ ਚੁੱਕਿਆ ਸੀ ਕਿ ਜਿਸ ਵੇਲੇ ਕਾਂਗਰਸ ਦੀ ਸਰਕਾਰ ਸੀ, ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨਾਂ ਨੇ ਯੂਪੀ ਦੇ ਇੱਕ ਗੈਂਗਸਟਰ, ਜੋ ਸਿਆਸੀ ਲੀਡਰ ਵੀ ਸਨ, ਪੰਜ ਵਾਰੀ ਐਮਐਲਏ ਰਹੇ ਸੀ, ਮੁਖਤਾਰ ਅੰਸਾਰੀ, ਉਹਨਾਂ ਨੂੰ ਇੱਕ ਝੂਠੀ ਐਫਆਈਆਰ ਦਰਜ ਕਰਕੇ, ਹਰਜੋਤ ਬੈਂਸ ਦੇ ਮੁਤਾਬਕ ਝੂਠੀ ਮੋਹਾਲੀ 'ਚ ਐਫਆਈਆਰ ਦਰਜ ਹੋਈ ਕਿ ਮੁਖਤਾਰ ਅੰਸਾਰੀ ਨੇ ਕਿਸੇ ਤੋਂ ਫਿਰੌਤੀ ਮੰਗੀ ਆ ਔਰ ਉਸ ਐਫਆਈਆਰ ਦੇ ਵਿੱਚ ਉਹਨਾਂ ਨੂੰ ਯੂਪੀ ਤੋਂ ਟ੍ਰਾਂਜ਼ਿਟ ਰਿਮਾਂਡ ਤੇ ਪੰਜਾਬ ਲਿਆਂਦਾ ਗਿਆ। ਰੋਪੜ ਜੇਲ੍ਹ ਦੇ ਵਿੱਚ ਉਹਨਾਂ ਨੂੰ ਹਰ ਸਹੂਲਤ ਦਿੱਤੀ ਗਈ। ਇੱਥੋਂ ਤੱਕ ਕਿ ਸੁਣਿਆ ਵਾ ਕਿ ਸ਼ਾਇਦ ਉਹਨਾਂ ਨੂੰ, ਉਹਨਾਂ ਦੀ ਪਤਨੀ ਨੂੰ ਜੇਲ੍ਹ ਦੇ ਵਿੱਚ ਰਹਿਣ ਦੀ ਵੀ ਇਜਾਜ਼ਤ ਦਿੱਤੀ ਗਈ। ਪਤਾ ਨਹੀਂ ਇਹ ਸੱਚ ਹੈ ਕਿ ਨਹੀਂ, ਪਰ ਇਹ ਹਰਜੋਤ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਕਿਹਾ।
ਸੋ ਉਹ ਸਰਕਾਰ ਜਿਹੜੀ ਕਾਂਗਰਸ ਵੱਲੋਂ ਸਪੈਸ਼ਲ ਵੀਆਈਪੀ ਟਰੀਟਮੈਂਟ ਕਿਸੇ ਨੂੰ ਦਿੱਤੀ ਜਾ ਰਹੀ ਸੀ, ਉਹਦੇ ਤੇ ਇਤਰਾਜ਼ ਕਰ ਰਹੀ ਸੀ, ਔਰ ਹੁਣ ਉਹੀ ਸਰਕਾਰ ਆਪਣੇ ਬੰਦੇ ਨੂੰ ਉਹ ਵੀਆਈਪੀ ਟਰੀਟਮੈਂਟ ਦੇ ਰਹੀ ਹੈ। ਇਹ ਬੜੀ ਹੈਰਾਨੀ ਵਾਲੀ ਗੱਲ ਹੈ। ਮੁਖਤਾਰ ਅੰਸਾਰੀ ਜਿਹੜੇ ਨੇ, ਉਹ ਬਾਅਦ ਦੇ ਵਿੱਚ ਸੁਪਰੀਮ ਕੋਰਟ ਦੇ ਆਰਡਰਸ ਦੇ ਉੱਪਰ ਵਾਪਸ ਚਲੇ ਗਏ ਔਰ ਪਿੱਛੇ ਜਿਹੇ ਉਹਨਾਂ ਦੀ ਡੈਥ ਵੀ ਹੋ ਗਈ। ਹਰਜੋਤ ਬੈਂਸ ਨੇ ਉਦੋਂ ਇਹ ਵੀ ਕਿਹਾ ਸੀ ਕਿ ਮੁਖਤਾਰ ਅੰਸਾਰੀ ਨੂੰ ਪੰਜਾਬ 'ਚ ਰੱਖਣ ਵਾਸਤੇ, ਉਹ ਆਲਮੋਸਟ 2 ਸਾਲ 3 ਮਹੀਨੇ ਪੰਜਾਬ ਦੀਆਂ ਜੇਲ੍ਹਾਂ 'ਚ ਰਹੇ ਇੱਥੇ, ਕੋਈ ਖਾਸ ਇੰਨਾ ਵੱਡਾ ਕੇਸ ਨਹੀਂ ਸੀਗਾ, ਔਰ ਉਹਦੇ ਬਾਵਜੂਦ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਪੰਜਾਬ ਦੀ ਜੇਲ੍ਹ 'ਚੋਂ ਆਲਮੋਸਟ 2.25 ਸਾਲ ਰਹੇ। ਔਰ ਜੇਲ੍ਹ 'ਚ ਰੱਖਣ ਵਾਸਤੇ ਪੰਜਾਬ ਸਰਕਾਰ ਨੇ ਵੱਡੇ ਤੋਂ ਵੱਡੇ ਵਕੀਲ ਕੀਤੇ। ਇੱਕ ਇਹੋ ਜਿਹਾ ਵਕੀਲ ਕੀਤਾ ਜਿਹੜਾ ਇੱਕ ਪੇਸ਼ੀ ਦਾ 11 ਲੱਖ ਰੁਪਈਆ ਲੈਂਦਾ ਸੀ ਔਰ ਕਰੀਬ 50 ਕਿ 55 ਲੱਖ ਰੁਪਈਆ ਹਾਲੀ ਵੀ ਉਸ ਵਕੀਲ ਨੂੰ ਦੇਣਾ ਬਾਕੀ ਸੀ। ਔਰ ਪੰਜਾਬ ਸਰਕਾਰ ਨੇ ਕਿਹਾ, ਹਰਜੋਤ ਬੈਂਸ ਨੇ ਕਿਹਾ ਕਿ ਅਸੀਂ ਇਹ ਪੈਸਾ ਨਹੀਂ ਦੇਵਾਂਗੇ ਔਰ ਇਹ ਪੈਸਾ ਜਿਹੜਾ ਵਾ ਅਮਰਿੰਦਰ ਸਿੰਘ ਤੋਂ ਰਿਕਵਰ ਕਰਾਂਗੇ। ਪਤਾ ਨਹੀਂ ਉਹ ਰਿਕਵਰ ਹੋਇਆ ਕਿ ਨਹੀਂ ਹੋਇਆ, ਪਰ ਕੀ ਰਿਕਵਰ ਹੋਣਾ ਸੀ? ਹੁਣ ਤੇ ਇਹ ਸਰਕਾਰ ਆਪ ਹੀ ਉਹੀ ਕੰਮ ਕਰ ਰਹੀ ਹੈ ਜੋ ਉਦੋਂ ਕਾਂਗਰਸ ਸਰਕਾਰ ਕਰ ਰਹੀ ਸੀ। ਇੱਥੇ ਇਹ ਵੀ ਕਹਿਣਾ ਬਣਦਾ ਵਾ ਕਿ ਇਹ ਜਿਹੜੀਆਂ ਇਹੋ ਜਿਹੀ ਪ੍ਰਥਾ ਜਿਹੜੀ ਬਣੀ ਹੋਈ ਹੈ, ਟ੍ਰੈਡੀਸ਼ਨ ਬਣੀ ਹੋਈ ਹੈ, ਇਹ ਕਾਫੀ ਦੇਰ ਤੋਂ ਬਣੀ ਹੋਈ ਹੈ। ਮੈਨੂੰ ਯਾਦ ਆ, ਮੈਂ ਜਦੋਂ ਐਕਟਿਵ ਪੱਤਰਕਾਰੀ ਕਰਦਾ ਸੀ 1994 ਦੇ ਵਿੱਚ, ਜਿਸ ਵੇਲੇ ਮੈਂ ਇੰਡੀਅਨ ਐਕਸਪ੍ਰੈਸ ਦਾ ਐਡੀਟਰ ਸੀ, ਉਦੋਂ ਇੱਕ ਬੜਾ ਮਸ਼ਹੂਰ ਕਾਤੀਆ ਕੇਸ ਹੋਇਆ ਸੀ। ਉਦੋਂ ਦੇ ਮੁੱਖ ਮੰਤਰੀ ਸਨ ਬੇਅੰਤ ਸਿੰਘ, ਉਹਨਾਂ ਦਾ ਜਿਹੜਾ ਪੋਤਰਾ ਸੀ ਕੋਟਲੀ, ਗੁਰਕੀਰਤ ਕੋਟਲੀ, ਉਹਦੇ ਤੇ ਔਰ ਉਹਦੇ ਸਾਥੀਆਂ ਦੇ ਉੱਤੇ ਕੇਸ ਹੋ ਗਿਆ ਇੱਕ ਫ੍ਰੈਂਚ ਨੈਸ਼ਨਲ ਕਾਤੀਆ ਨੂੰ ਰੇਪ ਦਾ, ਕਿ ਇਹ ਸੱਤ ਬੰਦਿਆਂ ਨੇ, ਪੰਜ ਉਹਦੇ ਦੋਸਤਾਂ ਨੇ ਤੇ ਦੋ ਪੁਲਿਸ ਵਾਲਿਆਂ ਨੇ ਰਲ ਕੇ ਕਾਤੀਆ ਨੂੰ ਕਿਡਨੈਪ ਕੀਤਾ ਤੇ ਉਹਦਾ ਬਾਅਦ ਦੇ ਵਿੱਚ ਉਹਦੀ ਮੋਲੈਸਟੇਸ਼ਨ ਹੋਈ, ਉਹਨੂੰ ਰੇਪ ਕੀਤਾ। ਕੇਸ ਚੱਲਦਾ ਰਿਹਾ। ਬਾਅਦ ਦੇ ਵਿੱਚ ਖੈਰ ਕਾਤੀਆ ਆਪਣਾ ਗਵਾਹੀ ਦੇਣ ਵਾਸਤੇ ਨਹੀਂ ਆਈ, ਐਵੀਡੈਂਸ ਦੇਣ ਵਾਸਤੇ ਨਹੀਂ ਆਈ ਔਰ ਇਹ ਸਾਰੇ ਬਰੀ ਹੋ ਗਏ। ਲੇਕਿਨ ਜਦੋਂ ਇਹ ਕੇਸ ਚੱਲਿਆ ਸੀ, ਮੈਨੂੰ ਯਾਦ ਆ ਸਤੰਬਰ ਅਕਤੂਬਰ 1994 ਦੇ ਵਿੱਚ, ਤੇ ਗੁਰਕੀਰਤ ਕੋਟਲੀ ਵਾਸਤੇ ਇੱਕ, ਕਿਉਂਕਿ ਉਹਨੂੰ ਅਰੈਸਟ ਹੋਈ, ਬੜਾ ਦਬਾਅ ਪੈ ਗਿਆ, ਅਰੈਸਟ ਕੀਤਾ ਗਿਆ ਤੇ ਉਹਨੂੰ ਜੇਲ੍ਹ ਦੇ ਵਿੱਚ ਰੱਖਣ ਵਾਸਤੇ ਇੱਕ ਰੈਸਟ ਹਾਊਸ, ਰੋਪੜ ਜ਼ਿਲ੍ਹੇ ਦਾ ਇੱਕ ਰੈਸਟ ਹਾਊਸ ਹੈ, ਸ਼ਾਇਦ ਫੋਰੈਸਟ ਰੈਸਟ ਹਾਊਸ ਸੀਗਾ, ਉਹਨੂੰ ਜੇਲ੍ਹ 'ਚ ਕਨਵਰਟ ਕੀਤਾ ਗਿਆ। ਸੋ ਰਸੂਖ ਵਾਲੇ ਬੰਦੇ ਜਿਹੜੇ ਆ, ਉਹ ਰੈਸਟ ਹਾਊਸਸ ਨੂੰ ਵੀ ਜੇਲ੍ਹ ਬਣਾ ਲੈਂਦੇ ਆ। ਇਹ ਉਦੋਂ ਹੋਇਆ ਸੀ, ਮੈਨੂੰ ਯਾਦ ਹੈ। ਔਰ ਜੋ ਇਹ ਪੰਜਾਬ 'ਚ ਹੋ ਰਿਹਾ, ਇਹ ਇੱਕ ਵੱਖਰਾ ਨਹੀਂਗਾ, ਇਹ ਮੁਲਕ ਦੇ ਵਿੱਚ ਵੀ ਇਹੋ ਹੀ ਹੋ ਰਿਹਾ। ਤੁਹਾਨੂੰ ਯਾਦ ਹੋਊਗਾ ਕਿ ਜਦੋਂ, ਔਰ ਹਰ ਸਰਕਾਰ ਇਹ ਕਰਦੀ ਰਹੀ ਆ, ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਵੇਲੇ ਸੁਰੇਸ਼ ਕਲਮਾਡੀ, ਕਾਮਨਵੈਲਥ ਗੇਮਸ ਦੇ ਇੱਕ ਜਿਹੜਾ ਘਪਲਾ ਹੋਇਆ ਸੀ, ਉਹਦੇ 'ਚ ਉਹਨਾਂ ਨੂੰ ਜਦੋਂ ਜੇਲ੍ਹ ਹੋਈ, 2011-12 ਦੀ ਸ਼ਾਇਦ ਗੱਲ ਹੈ, ਉਹਨਾਂ ਨੂੰ ਖਾਸ ਸਹੂਲਤਾਂ ਤਿਹਾੜ ਜੇਲ੍ਹ 'ਚ ਦਿੱਤੀਆਂ ਗਈਆਂ। ਉਸ ਤੋਂ ਬਾਅਦ ਜਦੋਂ ਕਾਨੀਮੋਜ਼ੀ ਤੇ ਏ ਰਾਜਾ ਦੇ ਉੱਤੇ 2G scam ਚੱਲਿਆ, ਉਹ ਵੀ ਸ਼ਾਇਦ 2011-12 ਦੀ ਗੱਲ ਹੈ, ਉਹਨਾਂ ਨੂੰ ਵੀ ਖਾਸ ਸਹੂਲਤਾਂ ਦਿੱਤੀਆਂ ਗਈਆਂ। ਬਾਅਦ ਦੇ ਵਿੱਚ 2016 ਕਿ 17 ਦੀ ਗੱਲ ਹੈ, ਜੈ ਲਲਿਤਾ ਜਿਹੜੀ ਤਾਮਿਲਨਾਡੂ ਦੀ ਚੀਫ ਮਿਨਿਸਟਰ ਸੀਗੀ, ਉਹਨਾਂ ਦੀ ਬਹੁਤ ਕਲੋਜ਼ ਨਜ਼ਦੀਕੀ ਸੀਗੀ ਸਸੀਕਲਾ, ਉਹਨੂੰ ਵੀ ਬੈਂਗਲੁਰੂ ਜੇਲ੍ਹ ਦੇ ਵਿੱਚ ਖਾਸ ਸਹੂਲਤਾਂ ਦਿੱਤੀਆਂ ਗਈਆਂ। ਡਾਕਟਰ ਅਮਰ ਸਿੰਘ ਨੂੰ, ਜਿਹੜੇ ਐਸਪੀ ਦੇ ਲੀਡਰ ਸੀ, ਉਹਨਾਂ ਨੂੰ ਵੀ ਸਹੂਲਤਾਂ ਦਿੱਤੀਆਂ ਗਈਆਂ।
ਔਰ ਹੁਣ ਤੁਸੀਂ ਵੇਖ ਹੀ ਲਿਆ ਵਾ ਕਿ ਕਿਵੇਂ ਡੇਰਾ ਸੱਚਾ ਸੌਦਾ ਦੇ ਮੁਖੀ ਜਿਹੜੇ ਨੇ ਗੁਰਮੀਤ ਰਾਮ ਰਹੀਮ, ਉਹਨਾਂ ਨੂੰ ਕਿਵੇਂ ਸੁਨਾਰੀਆ ਜੇਲ੍ਹ ਜਿਹੜੀ ਰੋਹਤਕ ਦੇ ਕੋਲ ਆ, ਉੱਥੇ ਖਾਸ ਸਹੂਲਤਾਂ ਦਿੱਤੀਆਂ ਜਾਂਦੀਆਂ, ਬਾਰ-ਬਾਰ ਉਹਨਾਂ ਨੂੰ ਰਿਮਾਂਡ ਪਰੋਲ ਦਿੱਤੀ ਜਾਂਦੀ ਆ। ਮੇਰਾ ਖਿਆਲ ਆ ਪਿਛਲੇ 4 ਸਾਲਾਂ ਦੇ ਵਿੱਚ ਘੱਟੋ ਘੱਟ 8 ਜਾਂ 9 ਵਾਰੀ ਤੋਂ ਪਰੋਲ ਤੇ ਆ ਚੁੱਕੇ ਆ। ਜੇ 7 ਸਾਲ ਦੀ ਉਹਨਾਂ ਨੂੰ ਹੁਣ ਤੱਕ ਸਜ਼ਾ ਹੋਈ ਆ, ਤਾਂ ਉਹਦੇ ਚੋਂ ਘੱਟੋ ਘੱਟ 10 ਜਾਂ 12 ਮਹੀਨੇ ਜਿਹੜੇ ਨੇ ਉਹ ਤੇ ਪਰੋਲ ਤੇ ਰਹੇ ਨੇ। ਸੋ ਇਹ ਸਾਰੀਆਂ ਸਰਕਾਰਾਂ ਇਹ ਜਿਹੜੀ ਜੇਲ੍ਹ ਟਰਮ ਆ, ਉਹਨੂੰ ਆਪਣੇ ਬੰਦਿਆਂ ਵਾਸਤੇ ਸੁਖਾਲਾ ਬਣਾਉਣ ਲਈ ਕੋਸ਼ਿਸ਼ਾਂ ਕਰਦੀਆਂ ਵਾ। ਔਰ ਇਹਦਾ ਹੱਲ ਕੀ ਆ? ਮੇਰਾ ਮੰਨਣਾ ਵਾ ਵੀ ਇਹਦੇ ਤੇ ਸੁਪਰੀਮ ਕੋਰਟ ਨੂੰ ਔਰ ਹਾਈ ਕੋਰਟਸ ਨੂੰ ਦਖਲ ਦੇਣਾ ਚਾਹੀਦਾ ਵਾ। ਮੁਖਤਾਰ ਅੰਸਾਰੀ ਨੂੰ ਵੀ ਸੁਪਰੀਮ ਕੋਰਟ ਦੇ ਆਰਡਰਸ ਤੇ ਵਾਪਸ ਯੂਪੀ ਲਿਜਾਇਆ ਗਿਆ ਸੀਗਾ। ਸੋ ਇਸ ਕੇਸ ਦੇ ਵਿੱਚ ਵੀ ਜੇ ਹੁਣ ਗੱਜਣ ਮਾਜਰਾ ਜਿਹੜਾ ਵਾ ਉਹਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਵਾ, ਤੇ ਜਿਹੜੇ ਕੋਰਟ ਨੇ ਉਹਨੂੰ ਨਿਆਂਇਕ ਹਿਰਾਸਤ 'ਚ ਭੇਜਿਆ ਵਾ, ਉਹਨੂੰ ਮੋਨੀਟਰ ਕਰਨਾ ਚਾਹੀਦਾ ਵਾ ਕਿ ਉਹ ਕਿੱਥੇ ਆ। ਜੇ ਉਹ ਇੱਕ ਹਸਪਤਾਲ ਦੀ ਪ੍ਰਾਈਵੇਟ ਵਾਰਡ ਦੇ ਵਿੱਚ ਏਸੀ ਰੂਮ ਦੇ ਵਿੱਚ ਲੇਟਿਆ ਵਾ, ਤੇ ਉਹ ਫਿਰ ਕਾਹਦੀ ਨਿਆਂਇਕ ਹਿਰਾਸਤ ਹੈ, ਕਾਹਦੀ ਜੁਡੀਸ਼ੀਅਲ ਕਸਟਡੀ ਹੈ, ਕਾਹਦੀ ਜੇਲ੍ਹ ਹੈ? ਸੋ ਇਹਦੇ ਬਾਰੇ ਬੜੀਆਂ ਕਲੀਅਰ ਗਾਈਡਲਾਈਨਸ ਜਿਹੜੀਆਂ ਵਾ ਇਹ ਹੋਣੀਆਂ ਚਾਹੀਦੀਆਂ ਵਾ। ਕਿਸੇ ਵੀ ਹਾਲਤ ਦੇ ਵਿੱਚ ਰਸੂਖ ਵਾਲੇ ਬੰਦੇ ਜੋ ਕੋਸ਼ਿਸ਼ ਕਰਦੇ ਆ, ਇਹਨੂੰ ਨਕਾਰਨਾ ਚਾਹੀਦਾ ਵਾ। ਜੇਲ੍ਹਾਂ ਨੂੰ ਰੀਕ੍ਰੀਏਸ਼ਨਲ ਸੈਂਟਰ ਜਾਂ ਪਿਕਨਿਕ ਸਪੌਟ ਜਿਹੜਾ ਵਾ ਉਹ ਬਣਨ ਨਹੀਂ ਦੇਣਾ ਚਾਹੀਦਾ।